ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ Capt. Amrinder Siungh ਮੁੱਖ ਮੰਤਰੀ ਸੀ। ਜੇ ਤੁਸੀਂ ਯਾਦ ਕਰੋ, ਉਦੋਂ ਵੀ ਸ਼ਰਾਬ ਦਾ ਮਾਫੀਆ ਪੌਂਟੀ ਚੱਢਾ ਸੀ। ਉਦੋਂ ਵੀ ਸਾਰੀ ਪੰਜਾਬ ਦੀ ਸ਼ਰਾਬ ਪੌਂਟੀ ਚੱਢੇ ਨੂੰ ਦੇਤੀ ਸੀ। ਉਦੋਂ ਵੀ ਖਜ਼ਾਨਾ ਲੁੱਟ ਲਿਆ ਸੀ। ਮੈਨੂੰ ਯਾਦ ਹੈ, ਦੋ ਹਜ਼ਾਰ ਦੋ ਚ ਜਦੋਂ ਸਰਕਾਰ ਬਣੀ, ਚੌਦਾਂ ਸੌ ਤੀਹ ਕਰੋੜ ਰੁਪਇਆ ਸ਼ਰਾਬ ਤੋਂ ਖਜ਼ਾਨੇ ਚ ਆਉਂਦਾ ਸੀ। ਪੰਜ ਸਾਲ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਗਈ, ਚੌਦਾਂ ਸੌ ਤੀਹ ਤੋਂ ਘਟ ਕੇ ਤੇਰਾਂ ਸੌ ਦੇ ਨੇੜੇ ਆ ਗਿਆ। ਹਿੰਦੁਸਤਾਨ 'ਚ ਕੋਈ ਸੂਬਾ ਨਹੀਂ ਜਿੱਥੇ ਸ਼ਰਾਬ ਦੇ ਪੈਸਾ ਘਟਿਆ, ਕੱਲਾ ਉਦੋਂ ਪੰਜਾਬ 'ਚ ਘਟਿਆ ਸੀ। ਉਹੀ ਗੱਲ ਹੁਣ ਕੀਤੀ ਹੈ ਉਹਨੇ। ਹੁਣ ਵੀ ਪੰਜ ਹਜ਼ਾਰ ਕਰੋੜ ਤੇ ਅਸੀਂ ਛੱਡਿਆ ਸੀ। ਬਾਦਲ ਸਾਹਿਬ ਮੁੱਖ ਮੰਤਰੀ ਬਣੇ, ਤੇਰਾਂ ਸੌ ਤੋਂ ਵਧਾ ਕੇ ਪੰਜ ਹਜ਼ਾਰ ਕਰੋੜ ਰੁਪਇਆ ਸਾਲ ਦਾ ਕਰਤਾ ਸੀ। ਤੇ ਹੁਣ ਵੀ ਪੰਜ ਹਜ਼ਾਰ ਤੇ ਅਸੀਂ ਛੱਡਿਆ ਸੀ, ਅੱਜ ਪੌਣੇ ਚਾਰ ਸੌ, ਪੌਣੇ ਚਾਰ ਸਾਲ ਹੋ ਗਏ, ਸਾਢੇ ਤਿੰਨ ਹਜ਼ਾਰ ਕਰੋੜ ਤੇ ਰਹਿ ਗਿਆ। ਖਜ਼ਾਨਾ ਖਾਲੀ ਅੱਜ ਤਾਈਓ ਹੈ, ਤਾਈਓ ਤੁਹਾਡੀਆਂ ਪੈਨਸ਼ਨਾਂ ਨਹੀਂ ਆਉਂਦੀਆਂ, ਤਾਈਓ ਆਟਾ ਦਾਲ ਦੇ ਕਾਰਡ ਕੱਟ ਰਹੇ ਹੈ ਕਿ ਇੱਥੋਂ ਪੈਸਾ ਬਚਾ ਲਈਏ, ਤਨਖਾਹ ਨਹੀਂ ਦਿੱਤੀ ਜਾਣੀਆਂ, ਤਾਈਓ ਸ਼ਗਨ ਨਹੀਂ ਮਿਲ ਰਹੇ। ਐਸਸੀ ਭਾਈਚਾਰਾ ਜਿਹੜਾ ਇੱਥੇ ਆਇਆ, ਯਾਦ ਕਰੋ, ਬਾਦਲ ਸਾਹਿਬ ਮੁੱਖ ਮੰਤਰੀ ਦਸ ਸਾਲ ਸੀ, ਤਕਰੀਬਨ ਪੰਜ ਤੋਂ ਸੱਤ ਲੱਖ ਐਸਸੀ ਬੱਚਿਆਂ ਨੂੰ ਅਸੀਂ ਕਾਲਜਾਂ 'ਚ ਪੜ੍ਹਾਉਂਦੇ ਸੀ ਮੁਫਤ। ਅੱਜ ਜਦੋਂ ਦਾ ਕੈਪਟਨ ਆਇਆ, ਸਾਰੇ ਬੰਦ ਕਰ ਦਿੱਤਾ। ਅੱਜ ਵਿਚਾਰੇ ਬੱਚੇ ਪੜ੍ਹ ਨਹੀਂ ਸਕਦੇ ਐਸਸੀ ਭਾਈਚਾਰੇ ਦੇ। ਮਿਹਰਬਾਨੀ ਕਾਂਗਰਸ ਦੀ ਹੈ। ਕਿਉਂ? ਕਿਉਂਕਿ ਖਜ਼ਾਨਾ ਭਰਨ ਦੀ ਬਜਾਏ ਖਜ਼ਾਨਾ ਲੁੱਟਣ ਲੱਗੇ ਹੈ। ਉਵੇਂ ਹੀ ਰੇਤੇ ਦਾ ਕੰਮ ਹੈ। ਮੈਂ ਅੱਜ ਕਹਿ ਸਕਦਾ, ਆਪਾਂ ਛੋਟੇ ਮੋਟੇ, ਜਿਵੇਂ ਵਿਕਰਮ ਨੇ ਗੱਲ ਕੀਤਾ ਕਿ ਦੋਸ਼ੀ ਤਾਂ ਐਸਐਸਪੀ ਹੁੰਦਾ ਹੈ, ਸਸਪੈਂਡ ਆਪਾਂ ਥਾਣੇਦਾਰ ਨੂੰ ਕਰ ਦਿੰਨੇ ਆ। ਸਹੀ ਮਾਇਨੇ ਤੇ ਆ ਜਿਹੜੇ ਛੋਟੇ ਮੋਟੇ ਬੰਦੇ ਫੜ ਰਹੇ ਹੈ, ਅਸਲੀ ਮਾਫੀਆ ਇਹਨਾਂ ਦੇ ਐਮਐਲਏ ਹੈ। ਅਸਲੀ ਸ਼ਰਾਬ ਦਾ ਤੇ ਰੇਤੇ ਦੇ ਮਾਫੀਆ ਐਮਐਲਏ ਆਪ ਹੈ, ਆਪ ਚਲਾ ਰਹੇ ਆ, ਸਾਰੇ ਆਪ ਲੱਗੇ ਆ ਚਲਾਉਣ। ਕਰੋੜਾਂ ਰੁਪਈਆ ਇਕੱਠਾ ਕਰਨ ਤੇ ਲੱਗੇ ਆ, ਲੁੱਟਣ ਤੇ ਲੱਗੇ ਆ। ਐ ਲੱਗੇ ਆ ਜਿਵੇਂ ਕੋਈ ਹੁਣ ਪੂਰੀ ਜ਼ਿੰਦਗੀ ਉਹਨਾਂ ਨੇ ਸਿਆਸਤ ਨਹੀਂ ਕਰਨੀ, ਐ ਲੱਗੇ ਆ, ਐ ਲੱਗੇ ਆ ਦੋ ਹੱਥਾਂ ਨਾਲ।
ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ, ਲੋਕੀ ਮਰ ਜਾਣ ਜਿਉਣ ਕੋਈ ਫਿਕਰ ਨਹੀਂ। ਆਈ ਜਿਹੜਾ ਜਿੱਥੇ ਮਾਝੇ ਵਿੱਚ ਅੰਮ੍ਰਿਤਸਰ ਕੋਲੇ ਜੰਡਿਆਲਾ ਹਲਕਾ ਹੈ, ਜੰਡਿਆਲਾ ਹਲਕੇ ਜਿੱਥੇ ਮੈਨੂੰ ਲੱਗਦਾ ਚਾਲੀ ਲੋਕ ਮਾਰੇ ਗਏ ਆ ਹੁਣ ਸ਼ਰਾਬ ਨਾਲ। ਕੋਈ ਡੇਢ ਮਹੀਨਾ ਪਹਿਲੇ ਐਕਸਾਈਜ਼ ਮਹਿਕਮੇ ਦੇ ਅਫਸਰਾਂ ਨੇ ਉਸੇ ਪਿੰਡਾਂ 'ਚ ਛਾਪਾ ਮਾਰਿਆ, ਜਾਲੀ ਸ਼ਰਾਬ ਫੜਨ ਵਾਲੇ ਲੋਕਾਂ ਨੂੰ ਫੜਿਆ। ਕਾਂਗਰਸ ਦੇ ਡੈਡੀ ਐਮਐਲਏ ਨੇ ਉਹ ਅਫਸਰਾਂ ਨੂੰ ਘੇਰ ਲਿਆ, ਪੁਲਿਸ ਬੁਲਾ ਲਈ, ਪੁਲਿਸ ਤੋਂ ਐਕਸਾਈਜ਼ ਅਫਸਰਾਂ ਦੇ ਖਿਲਾਫ ਪਰਚਾ ਕਰਾਤਾ। ਦੇਖੋ, ਤੇ ਫਿਰ ਬਿਆਨ ਦਿੱਤਾ ਅਖਬਾਰਾਂ ਖੜ ਕੇ ਕਿ ਮੇਰੇ ਹਲਕੇ ਵਿੱਚ ਕੋਈ ਵੀ ਐਕਸਾਈਜ਼ ਦਾ ਮਹਿਕਮਾ ਛਾਪਾ ਨਹੀਂ ਮਾਰ ਸਕਦਾ ਜਾਲੀ ਸ਼ਰਾਬ ਦਾ। ਆ ਕਾਂਗਰਸ ਦਾ ਐਮਐਲਏ ਨੇ ਸ਼ਰੇਆਮ ਅਖਬਾਰਾਂ 'ਚ ਕਿਹਾ। ਇਹ ਤੋਂ ਵੱਧ ਕੀ ਹੋ ਸਕਦਾ? ਕੈਪਟਨ ਕਿਉਂ ਨਹੀਂ ਚੁੱਪ ਬੈਠਾ? ਕਿਉਂਕਿ ਜਿੰਨਾ ਪੈਸਾ ਇਕੱਠਾ ਹੁੰਦਾ ਹੈ, ਤਕਰੀਬਨ ਮੈਨੂੰ ਲੱਗਦਾ ਹਜ਼ਾਰ ਡੇਢ ਦਾ ਕਰੋੜ ਤੋਂ ਉੱਤੇ ਪਿਛਲੇ ਦੋ ਢਾਈ ਸੌ ਕਰੋੜ ਰੁਪਇਆ ਸਾਲ ਦਾ ਸੋਨੀਆ ਗਾਂਧੀ ਕੋਲ ਜਾਂਦਾ, ਕਾਂਗਰਸ ਕੋਲ ਜਾਂਦਾ, ਤਾਂ ਹੀ ਉਹ ਚੁੱਪ ਬੈਠੇ ਆ ਇਕੱਠਾ ਕਰਕੇ। ਆਪ ਭਾਗੀਦਾਰ ਹੈ, ਮਹੀਨਾ ਲੈਂਦੇ ਆ, ਆ ਸਾਰਾ ਕੁਝ ਚਲਾਉਂਦੇ ਆ। ਮੈਨੂੰ ਕਹਿਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੱਚਾ ਬੱਚਾ ਜਾਣਦਾ ਹੈ। ਸਰਕਾਰ ਚੱਲ ਰਹੀ ਹੈ ਕੋਈ? ਐਂ ਲੱਗਦਾ ਕੋਈ ਸਰਕਾਰ ਹੈ? ਮੁੱਖ ਮੰਤਰੀ ਕਿਤੇ ਦਿਖਾਈ ਦਿੱਤਾ ਹੈ? ਮੈਂ ਕਹਿੰਦਾ ਇਹ ਤੋਂ ਢੀਠ ਬੰਦਾ ਨਹੀਂ ਮੈਂ ਦੇਖਿਆ। ਆਪਾਂ ਤਾਂ ਕਹਿ ਕਹਿ ਕੇ ਵੀ ਥੱਕ ਗਏ, ਫਿਰ ਵੀ ਨਹੀਂ ਨਿਕਲਦਾ ਆਪਣੇ ਘਰੋਂ। ਮੈਂ ਗਿਣ ਰਿਹਾ ਸੀ, ਮੈਂ ਅਫਸਰਾਂ ਨੂੰ ਪਤਾ ਕਰਾਇਆ, ਮੈਂ ਕਿਹਾ ਮੈਨੂੰ ਦੱਸੋ ਕਿ ਪੰਜਾਬ ਵਿੱਚ ਕੈਪਟਨ ਅਮਰਿੰਦਰ ਸਿੰਘ ਚੰਡੀਗੜ੍ਹ ਤੋਂ ਪੰਜਾਬ ਕਿੰਨੀ ਵਾਰ ਪੌਣੇ ਚਾਰ ਸਾਲਾਂ ਚ ਆਇਆ? ਮੈਨੂੰ ਪੁਲਿਸ ਵਾਲੇ ਜਿਹੜੇ ਦੇਖਦੇ ਆ ਸੀਐਮ ਸਿਕਿਉਰਿਟੀ ਵਾਲੇ, ਮੈਨੂੰ ਪੁਰਾਣੇ ਸਾਡੇ ਜਾਣਦੇ ਸੀ, ਉਹ ਕਹਿੰਦੇ ਸੱਤ ਵਾਰ ਹੈ ਪੰਜ ਪੰਜਾਬ ਪੌਣੇ ਚਾਰ ਸਾਲਾਂ 'ਚ। ਆਹ ਮੁੱਖ ਮੰਤਰੀ ਹੈ। ਕੱਲ ਮੈਂ ਪਟਿਆਲੇ ਸੀ, ਜਿੱਥੋਂ ਦਾ ਐਮਐਲਏ ਹੈ, ਮੈਂ ਪੁੱਛਿਆ ਪੌਣੇ ਆਪਣੇ ਘਰੇ ਮਹਿਲਾਂ 'ਚ ਕਦੋਂ ਆਇਆ ਉੱਥੇ ਪਟਿਆਲੇ? ਉਹ ਕਹਿੰਦਾ ਜੀ ਕੱਲੀ ਇੱਕ ਵਾਰ ਆਇਆ, ਜਦੋਂ ਉਹਦੀ ਮਾਤਾ ਦਾ ਸੰਸਕਾਰ ਸੀ ਉਦੋਂ ਆਇਆ ਸੀ ਪਟਿਆਲੇ। ਆਹ ਤਾਂ ਮੁੱਖ ਮੰਤਰੀ ਹੈ ਯਾਰ, ਆਪਣਾ ਕੀ ਕਰ ਲੂਗਾ? ਜਿਵੇਂ ਮੈਂ ਕਿਹਾ, ਗਲਤੀ ਆਪਾਂ ਤੋਂ ਹੋਈ ਹੈ, ਬਗੈਰ ਪਿਛੋਕੜ ਦੇਖੇ।
ਇਹ ਆਪਾਂ ਨੂੰ ਪਹਿਲੇ ਹੀ ਦੇਖ ਲੈਣਾ ਸੀ ਕਿ ਜਿਹੜੇ ਕਾਂਗਰਸੀ ਹੈ, ਆ ਅਮਰਿੰਦਰ ਸਿੰਘ, ਕਿ ਯਾਰ ਜਿਹੜਾ ਬੰਦਾ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਜੇ, ਕੀ ਉਹ ਗੁਰੂ ਦਾ ਸਤਿਕਾਰ ਕਰਦਾ? ਆਪਣੇ ਪਿੰਡਾਂ 'ਚ ਜੇ ਕੋਈ ਲੜਾਈ ਹੋ ਜਾਏ, ਆਪਾਂ ਕੀ ਕਹਿੰਦੇ ਹੁੰਦੇ ਆ? ਆ ਗੁਰੂ ਘਰ ਚੱਲੀਏ। ਜਿਹੜੇ ਬੰਦੇ ਗੁਰੂ ਤੋਂ ਡਰਦੇ, ਪਰਮਾਤਮਾ ਤੋਂ ਡਰਦੇ ਆ, ਗੁਰੂ ਘਰ ਨਹੀਂ ਜਾਂਦੇ। ਜੇ ਝੂਠਾ ਹੋਏ ਤਾਂ ਗੁਰੂ ਘਰ ਨਹੀਂ ਜਾਂਦੇ। ਤੇ ਇੱਥੇ ਸ਼ਰੇਆਮ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਤਖਤ ਦਮਦਮਾ ਸਾਹਿਬ ਦਾ ਹੱਥ ਕਰਕੇ ਸਹੁੰ ਖਾ ਰਹੇ ਆ ਤੇ ਨਾਲ ਦੇ ਕਾਂਗਰਸੀ ਜੈਕਾਰੇ ਛੱਡ ਰਹੇ ਆ। ਹੁਣ ਆ ਸਿੱਖੀ ਦੀ ਗੱਲ ਆ ਕਰਨਗੇ? ਜਿਹੜਾ ਗੁਰੂ ਸਾਹਿਬ ਦਾ ਸਤਿਕਾਰ ਨਹੀਂ, ਗੁਰੂ ਸਾਹਿਬ ਦਾ ਸਤਿਕਾਰ ਨਹੀਂ ਕਰਦੇ, ਉਹ ਸਿੱਖੀ ਦੀ ਗੱਲ ਕਰਨਗੇ? ਉਹ ਕਹਿਣਗੇ ਕਿ Shiromani Akali Dal ਬੇਅਦਬੀ ਕਰਾਉਂਦੀ ਹੈ। ਉਹ ਉਹ ਕਹਿਣਗੇ ਉਸ ਪਾਰਟੀ ਨੂੰ ਜਿਸ ਪਾਰਟੀ ਦਾ ਵਰਕਰ ਆਪਣੀ ਗੁਰੂ ਵਾਸਤੇ ਆਪਣੀ ਸੀਸ ਕਟਾ ਸਕਦਾ, ਉਸ ਪਾਰਟੀ ਨੂੰ ਕਾਂਗਰਸੀਆਂ ਤੋਂ ਸਰਟੀਫਿਕੇਟ ਲਵਾਂਗੇ ਆਪਾਂ? ਜਿਹੜੇ ਕਾਂਗਰਸੀ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕਰਦੇ ਐ, ਉਹ ਉਹ ਬਿਆਨ ਉਹ ਉਹਨਾਂ ਉਹਨਾਂ ਦੀ ਗੱਲਾਂ ਚ ਆਵਾਂਗੇ? ਜਿਨ੍ਹਾਂ ਨੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਦਾ ਕਤਲੇਆਮ ਕੀਤਾ ਤੇ ਰੋਜ਼ ਗਾਂਧੀ ਗਾਂਧੀ ਕਰਦੇ, ਗਾਂਧੀ, ਸੋਨੀਆ ਗਾਂਧੀ, ਰਾਹੁਲ ਗਾਂਧੀ, ਰਾਜੀਵ ਗਾਂਧੀ, ਇੰਦਰਾ ਗਾਂਧੀ ਦਾ ਨਾਂ ਲੈ ਕੇ ਮੱਥਾ ਟੇਕਦੇ ਆ, ਉਸ ਉਸ ਪਾਰਟੀ ਨੂੰ ਆਪਾਂ ਉਹਦੇ ਗੱਲ ਚ ਆਵਾਂਗੇ? ਇੱਕ ਪਾਸੇ ਤੁਹਾਡੇ ਆਪਣੇ ਹੈ, ਤੁਹਾਡੇ ਆਪਣੇ ਪਰਿਵਾਰ ਹੈ। ਸਹੀ ਮਾਇਨੇ ਤੇ Shiromani Akali Dal ਇੱਕ ਪਰਿਵਾਰ ਹੈ, ਪੰਜਾਬੀਆਂ ਦਾ ਪਰਿਵਾਰ ਹੈ, ਤੁਹਾਡਾ ਪਰਿਵਾਰ ਹੈ, ਪੰਜਾਬੀਆਂ ਦਾ ਪਰਿਵਾਰ। ਅਸੀਂ ਅਸੀਂ Akali Dal ਦੇ ਲੀਡਰ, ਵਰਕਰ ਜਿਉਂਦੇ ਵੀ ਪੰਜਾਬ ਵਾਸਤੇ ਤੇ ਮਰਦੇ ਵੀ ਪੰਜਾਬ ਵਾਸਤੇ ਹੈ। ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਬਣਦੇ ਆ, ਮੇਰੇ ਪਿਤਾ ਬਾਦਲ ਸਾਹਿਬ ਦੀ ਮੈਨੂੰ ਯਾਦ ਹੈ, ਮੁੱਖ ਮੰਤਰੀ ਬਣੇ, ਪਹਿਲੇ ਦਿਨ ਕਿਹਾ, ਕੈਬਨਿਟ 'ਚ ਬੈਠੇ ਸੀ, ਕਹਿੰਦੇ ਸਭ ਤੋਂ ਪਹਿਲਾਂ ਕੰਮ ਕਰਨਾ ਹੈ, ਜਿੱਥੇ ਜਿੱਥੇ ਆਪਣੇ ਗੁਰੂ ਸਾਹਿਬ ਗਏ ਸੀ ਉਹ ਸ਼ਹਿਰਾਂ ਨੂੰ ਸਜਾਓ ਪਹਿਲੇ। ਤੁਸੀਂ ਦੇਖ ਲਓ, ਜਿੰਨੇ ਵੀ ਸਿੱਖ ਕੌਮ ਦੇ ਇਤਿਹਾਸਿਕ ਸ਼ਹਿਰ ਹੈ, ਸਭ ਤੋਂ ਵੱਧ ਜਾ ਕੇ ਦੇਖੋ, ਸਾਰਾ ਕੰਮ ਉੱਥੇ ਬਹੁਤ ਸੋਹਣਾ ਬਣਾਇਆ। ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਦੇਖੋ, ਜੋ ਸ਼੍ਰੀ ਅਨੰਦਪੁਰ ਸਾਹਿਬ 'ਚ ਜਿੰਨਾ ਪੈਸਾ ਲੱਗਿਆ, ਘੱਟ ਤੋਂ ਸੱਤ ਅੱਠ ਸੌ ਹਜ਼ਾਰ ਕਰੋੜ ਲੱਗਿਆ ਹੋਣਾ, ਵੱਧ ਲੱਗਿਆ ਹੋਣਾ, ਸਾਰਾ ਹੀ Shiromani Akali Dal ਦੇ ਸਰਕਾਰ ਨੇ ਲਾਇਆ।
ਉਵੇਂ ਹੀ ਤਰਨ ਤਾਰਨ ਸਾਹਿਬ ਚਲੇ ਜਾਓ, ਉਵੇਂ ਹੀ ਸ਼੍ਰੀ ਮੁਕਤਸਰ ਸਾਹਿਬ ਚਲੇ ਜਾਓ, ਉਵੇਂ ਹੀ ਤਖਤ ਤਲਵੰਡੀ ਸਾਹਿਬ ਚਲੇ ਜਾਓ, ਇੱਕ ਵੀ ਇੱਟ ਕਾਂਗਰਸ ਦੀ ਨਹੀਂ ਲਾਈ। ਤੁਸੀਂ ਐਂ ਕਰ ਲਓ, ਤੁਸੀਂ ਇੰਨਾ ਟੀਵੀ ਦੇਖ ਰਹੇ ਹੋ, ਤੁਸੀਂ ਟੀਵੀ ਤੇ ਦੇਖ ਲਿਆ ਕਿ ਦਰਬਾਰ ਸਾਹਿਬ ਸਵੇਰੇ ਕਿੰਨੇ ਕਾਂਗਰਸੀ ਪਿਛਲੇ ਚਾਰ ਸਾਲਾਂ ਮੱਥਾ ਟੇਕਣ ਆਉਂਦੇ, ਤੁਹਾਨੂੰ ਕਾਂਗਰਸੀ ਨਹੀਂ ਦੇਖੂਗਾ। ਤੇ ਉਹ ਸਿੱਖੀ ਦੀ ਗੱਲ ਕਰਦੇ ਆ, ਉਹ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਯਾਰ ਪਿਛੋਕੜ ਦੇਖੋ ਸਾਹਿਬ Parkash Singh Badal ਦਾ, Shiromani Akali Dal ਦਾ, ਪੱਚੀ ਸਾਲ ਪੰਜ ਵਾਰ ਮੁੱਖ ਮੰਤਰੀ ਬਣਨਾ ਬਹੁਤ ਔਖਾ। ਇੱਕ ਵਾਰ ਐਮਐਲਏ ਬਣ ਜਾਂਦਾ, ਇੱਕ ਵਾਰ ਪਿੰਡ ਦਾ ਸਰਪੰਚ ਬਣ ਜਾਂਦਾ, ਬੱਸ ਕਰ ਬੱਸ ਹੋ ਜਾਂਦੀ ਉਹਦੀ। ਲੋਕਾਂ ਨੂੰ ਖੁਸ਼ ਕਰਨਾ। ਪੰਜ ਵਾਰ ਕਿਉਂ ਬਣੇ? ਕਿਉਂਕਿ ਜ਼ਬਾਨ ਦੇ ਪੱਕੇ ਆ। ਜੇ ਬਾਦਲ ਸਾਹਿਬ ਨੇ ਕਿਹਾ ਤਾਂ ਟਿਊਬਵੈੱਲਾਂ ਦਾ ਬਿੱਲ ਮਾਫ, ਅਸੀਂ ਚਾਰ ਸਾਲ ਨਹੀਂ ਸਰਕਾਰ ਦੇ ਉਡੀਕੇ, ਅਸੀਂ ਪਹਿਲੀ ਕੈਬਨਿਟ ਮੀਟਿੰਗ ਪਹਿਲੇ ਹਫਤੇ 'ਚ ਹੀ ਅਸੀਂ ਮੁਫਤ ਕਰਤੇ ਸੀ। ਜੇ ਅਸੀਂ ਕਿਹਾ ਆਟਾ ਦਾਲ ਦੇਵਾਂਗੇ ਗਰੀਬਾਂ ਨੂੰ ਤਾਂ ਦੇ ਕੇ ਛੱਡਿਆ ਆਉਣ ਸਾਰ। ਜੇ ਅਸੀਂ ਕਿਹਾ ਸ਼ਗਨ ਦੇਵਾਂਗੇ, ਦਿੱਤਾ। ਜੇ ਅਸੀਂ ਕਿਹਾ ਸੜਕਾਂ ਬਣਾਵਾਂਗੇ, ਦੇਖੋ ਕਿਹੋ ਜਿਹੀਆਂ ਸੜਕਾਂ ਬਣਾਈਆਂ, ਕਿਹੋ ਜਿਹੇ ਪੁਲ ਬਣਾਏ। ਆ ਤੁਸੀਂ ਯਾਦ ਕਰੋ, ਤੁਹਾਡੇ ਇੱਥੇ ਆਹ ਇਲਾਕੇ 'ਚ ਐਡੇ ਰੇਲਵੇ ਫਾਟਕ ਤੁਹਾਨੂੰ ਆਉਂਦੇ ਸੀ। ਯਾਰ ਹੁਣ ਕਿਤੇ ਰੇਲਵੇ ਫਾਟਕ ਦੇਖਿਆ? ਪਹਿਲੇ ਸਮਰਾਲੇ ਰੁਕ ਜਾਂਦਾ ਸੀ, ਇੱਧਰ ਜਾਂਦਾ ਸੀ, ਖੰਨੇ ਮਤਲਬ ਅੱਜ ਆਹ ਵੀ ਪੁਲ, ਮੈਂ ਕਹਿੰਦਾ ਸਾਰੇ ਜਿੰਨੇ ਪੁਲ ਹੈ ਪੰਜਾਬ 'ਚ ਸਾਰੇ ਬਾਦਲ ਸਾਹਿਬ ਨੇ ਬਣਾਏ ਆ। ਨਹੀਂ ਤਾਂ ਦੋ ਦੋ ਘੰਟੇ ਤੁਸੀਂ ਫਾਟਕਾਂ 'ਚ ਰੁਕ ਜਾਂਦੇ ਸੀ। ਇੱਕ ਵੀ ਨਿਸ਼ਾਨੀ ਨਹੀਂ। ਅਸੀਂ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਕਰਦੇ ਸੀ। ਮੈਨੂੰ ਯਾਦ ਆ ਬਾਦਲ ਸਾਹਿਬ ਤਲਵੰਡੀ ਸਾਹਿਬ ਉਹ ਮੱਥਾ ਟੇਕਣ ਗਏ, ਬਜ਼ੁਰਗ ਮਾਈਆਂ ਬਾਦਲ ਸਾਹਿਬ ਕੋਲੇ ਆਈਆਂ, ਬਾਦਲ ਸਾਹਿਬ ਨੂੰ ਕਹਿਣ ਲੱਗੀਆਂ, ਬਾਦਲ ਸਾਹਿਬ ਸਾਡਾ ਬੜਾ ਜੀ ਕਰਦਾ ਹੈ ਹਜ਼ੂਰ ਸਾਹਿਬ ਜਾ ਕੇ ਦਰਸ਼ਨ ਕਰਨ ਦਾ, ਪਰ ਸਾਡੇ ਕੋਲੇ ਪੈਸਾ ਨਹੀਂ, ਸਾਧਨ ਨਹੀਂ, ਦੂਰ ਬਹੁਤ ਹੈ, ਸਾਡੀ ਜ਼ਿੰਦਗੀ ਦੀ ਖੁਆਇਸ਼ ਪੂਰੀ ਕਰ ਦਿਓ, ਸਾਨੂੰ ਹਜ਼ੂਰ ਸਾਹਿਬ ਦੇ ਦਰਸ਼ਨ ਕਰਾ ਦਿਓ। ਬਜ਼ੁਰਗ ਮਾਈਆਂ ਬਾਦਲ ਸਾਹਿਬ ਨੂੰ ਮਿਲੀਆਂ ਤਲਵੰਡੀ ਸਾਹਿਬ। ਸ਼ਾਮ ਨੂੰ ਕੈਬਨਿਟ ਮੀਟਿੰਗ ਸੀ ਚੰਡੀਗੜ੍ਹ, ਬਾਦਲ ਸਾਹਿਬ ਆਏ ਤੇ ਸਾਰੇ ਅਸੀਂ ਬੈਠੇ ਸੀ, ਕਹਿਣ ਲੱਗੇ ਮੈਂ ਫੈਸਲਾ ਕੀਤਾ ਅੱਜ ਤੋਂ ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕਰਦੇ ਆਂ, ਵਿਚਾਰੇ ਗਰੀਬ ਜਿਹੜੇ ਧਾਰਮਿਕ ਸਥਾਨਾਂ ਤੇ ਨਹੀਂ ਜਾ ਸਕਦੇ ਉਹਨਾਂ ਨੂੰ ਆਪਾਂ ਸਰਕਾਰੀ ਤੌਰ ਤੇ ਲੈ ਕੇ ਜਾਵਾਂਗੇ। ਤੁਸੀਂ ਦੇਖੋ ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕੀਤੀ ਤੇ ਕੈਪਟਨ ਜਿੰਦਾਬਾਦ। Sukhbir Singh Badal ਜਿੰਦਾਬਾਦ। Shiromani Akali Dal. ਕੈਪਟਨ ਆ ਕੈਪਟਨ ਆਉਣ ਸਾਰ ਬੰਦ ਕਰਤੀ, ਆਉਣ ਸਾਰ। ਜੇ ਆ ਤੀਰਥ ਯਾਤਰਾ ਕਰਾਉਣਗੇ, ਆ ਤਾਂ ਸ਼ਰਾਬ ਦੀਆਂ ਫੈਕਟਰੀਆਂ ਦੀ ਕਾਂਗਰਸੀ ਯਾਤਰਾ ਕਰਨਗੇ ਮੈਨੂੰ ਲੱਗਦਾ ਸਾਰੇ। ਆ ਨੌਜਵਾਨ ਕਹਿੰਦੇ ਘਰ ਘਰ ਨੌਕਰੀ, ਸਾਰਿਆਂ ਨੂੰ ਡੀਐਸਪੀ ਲਾਦਾ ਸੀ ਕੈਪਟਨ ਨੇ ਤਾਂ ਉਦੋਂ। ਫਾਰਮ ਭਰਾਏ ਸੀ ਤੁਹਾਡੇ ਕੋਲ ਸਾਰਿਆਂ ਤੋਂ, ਸਾਰਿਆਂ ਨੂੰ ਪੁੱਛਦਾ ਕਿੰਨਾ ਕੀ ਚਾਹੀਦਾ, ਥਾਣੇਦਾਰ ਲੱਗਣਾ, ਡੀਐਸਪੀ ਲੱਗਣਾ, ਤੇ ਕਿੱਧਰ ਗਈ ਘਰ ਘਰ ਨੌਕਰੀ? ਆ ਇੱਥੇ ਪੁਲਿਸ ਵਾਲੇ ਬੈਠ ਖੜੇ ਆ, ਆ ਜਿੰਨੇ ਨੌਜਵਾਨ ਪੁਲਿਸ ਵਾਲੇ ਆ ਸਾਰਿਆਂ ਨੂੰ ਪਤਾ ਕਰ ਲਓ ਕਦੋਂ ਭਰਤੀ ਹੋਏ ਆ। ਉਦੋਂ ਹੀ ਭਰਤੀ ਹੋਏ ਜਦੋਂ ਸਰਦਾਰ ਬਾਦਲ ਮਸਾਂ ਮੁੱਖ ਮੰਤਰੀ ਹੈ। ਤੁਸੀਂ ਯਾਦ ਕਰੋ, ਢਾਈ ਢਾਈ ਤਿੰਨ ਤਿੰਨ ਲੱਖ ਸਰਕਾਰੀ ਨੌਕਰੀਆਂ ਆਪਾਂ ਦਿੱਤੀਆਂ। ਇੱਕ ਬੰਦਾ ਨਹੀਂ ਕਹਿ ਸਕਦਾ ਪੈਸਾ ਲਿੱਤਾ ਜਾਂ ਕੁਛ ਹੋਏ, ਮੈਰਿਟ ਤੇ ਦਿੱਤੀਆਂ। ਅਸੀਂ ਕੋਈ ਲਾਰੇ ਨਹੀਂ ਲਾਏ। ਆ ਨੌਜਵਾਨ ਜਿਮ, ਖੇਡਾਂ ਦਾ ਸਮਾਨ, ਮੈਨੂੰ ਲੱਗਦਾ ਬੱਲਾ ਘਰ ਹਰ ਪਿੰਡ 'ਚ ਬੱਲਾ ਦਾ ਤਿੰਨ ਤਿੰਨ ਵਾਰ ਜਿਮ ਦੇ ਤੇ ਹੋਣੇ। ਖੇਡਾਂ ਦਾ ਸਮਾਨ ਜਿੰਨਾ ਕਬੱਡੀ ਵਰਲਡ ਕੱਪ ਕਰਾਉਂਦੇ ਹੁੰਦੇ ਸੀ, ਮੇਲਾ ਲੱਗ ਜਾਂਦਾ ਸੀ, ਹਰ ਸਾਲ ਨੌਜਵਾਨ ਤਿਆਰੀ ਕਰਦੇ ਸੀ ਕਬੱਡੀ ਦੀ, ਆਪਣਾ ਖੇਡ ਆ ਮਾਂ ਖੇਡ। ਕੈਪਟਨ ਆਇਆ, ਨਾਲ ਦੇ ਨਾਲ ਬੰਦ। ਮੈਂ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਯਾਰ, ਚਾਲੂ ਕੀ ਚੀਜ਼ ਕੀਤਾ ਤੇ ਬੰਦ ਤੱਕ ਕਰ ਦਿੱਤਾ? ਆ ਜਿਹੜੇ ਸੇਵਾ ਕੇਂਦਰ ਖੋਲੇ ਸੀ, ਤੁਹਾਡੀ ਸੇਵਾ ਤੁਹਾਨੂੰ ਸਰਕਾਰੀ ਦਫ਼ਤਰਾਂ ਜਾਣ ਦੀ ਬਜਾਏ ਆਪਣੇ ਪਿੰਡਾਂ 'ਚ ਕੰਮ ਕਰਾ ਸਕਦੇ ਸੀ, ਆ ਵੀ ਬੰਦ ਕਰਾਤਾ। ਮੁਫਤ ਗਰੀਬਾਂ ਨੂੰ ਮੁਫਤ ਦਵਾਈ ਖਾਨੇ ਖੋਲੇ ਸੀ, ਉਹ ਵੀ ਮੁਫਤ ਬੰਦ ਕਰਾਤੇ। ਫਿਰ ਇਹ ਕਿਸ ਹੱਕ ਨਾਲ ਵੋਟਾਂ ਮੰਗੂਗਾ? ਐਸ ਕਰਕੇ ਮੈਂ ਬੇਨਤੀ ਕਰਦਾ, ਪਿਛੋਕੜ ਬਹੁਤ ਜ਼ਰੂਰੀ ਹੈ। ਆ ਹੁਣ ਆਮ ਆਦਮੀ ਪਾਰਟੀ ਦਾ ਪ੍ਰਧਾਨ ਕੌਣ ਹੈ ਪੰਜਾਬ ਦਾ? ਭਗਵੰਤ ਮਾਨ। ਉਹਦਾ ਪਿਛੋਕੜ ਪਤਾ ਹੈ? Capt. Amrinder Siungh ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਤੇ ਭਗਵੰਤ ਮਾਨ ਨੇ ਕਿਹਦੀ ਸਹੁੰ ਖਾਧੀ? ਆਪਣੀ ਮਾਂ ਦੀ। ਉਹ ਆਪਣੀ ਸਟੇਜ ਤੇ ਮਾਂ ਨੂੰ ਲੈ ਕੇ ਆਇਆ। ਦੇਖੋ ਉਹਨਾਂ ਦੀ ਬੰਲਾ ਦਾ ਡਰਦੇ ਹੀ ਨਹੀਂ ਰੱਬ ਤੋਂ ਯਾਰ। ਆਪਣੇ ਮਾਂ ਨੂੰ ਸਟੇਜ ਤੇ ਲਿਆ ਕੇ ਸਾਰਿਆਂ ਸਾਹਮਣੇ, ਟੀਵੀ ਸਾਹਮਣੇ ਮਾਂ ਦੇ ਸਿਰ ਤੇ ਹੱਥ ਰੱਖਿਆ ਕਿ ਮੈਂ ਮਾਂ ਦੀ ਸਹੁੰ ਖਾਨਾ, ਅੱਜ ਦੇ ਬਾਅਦ ਸ਼ਰਾਬ ਨਹੀਂ ਪੀਊਂਗਾ। ਅਗਲੇ ਦਿਨ ਹੀ ਟੱਲੀ ਹੋ ਗਿਆ। ਯਾਰ ਹੁਣ ਉਹ ਬੰਦੇ ਨੂੰ ਆਪਾਂ ਵਿਸ਼ਵਾਸ ਕਰਾਂਗੇ ਜਿਹੜਾ ਆਪਣੀ ਮਾਂ ਨੂੰ ਨਹੀਂ ਬਖਸ਼ਦਾ? ਰੋਜ਼ ਪਾਰਲੀਮੈਂਟ 'ਚ ਡੱਕਿਆ ਹੁੰਦਾ ਸ਼ਰਾਬ ਦਾ, ਡੱਕਿਆ ਹੁੰਦਾ। ਐਮਪੀ ਸਾਨੂੰ ਆ ਕੇ ਕਹਿੰਦੇ ਆ, ਯਾਰ ਪੰਜਾਬ ਦੇ ਲੋਕ ਕਿੱਥੋਂ ਖੜਾ ਹੁੰਦਾ, ਕਿਵੇਂ ਜਿੱਤ ਜਾਂਦਾ ਹੈ? ਡੱਕਿਆ ਹੁੰਦਾ ਸ਼ਰਾਬ ਦਾ। ਯਾਰ ਉਹੀ ਕਹਿਣਾ ਪਿਛੋਕੜ। Shiromani Akali Dal ਬਾਦਲ ਸਾਹਿਬ ਦਾ ਜੀਵਨ ਬਾਰੇ, ਬਾਦਲ ਸਾਹਿਬ ਦੀ ਸੋਚ ਬਾਰੇ, ਬਾਦਲ ਸਾਹਿਬ ਦੀ ਤੇ Shiromani Akali Dal ਦੀ ਤਪੱਸਿਆ ਬਾਰੇ, ਮਿਹਨਤ ਬਾਰੇ ਸਾਰੇ ਜਾਣਦੇ ਹੋ। ਮੈਂ ਕਹਿੰਦਾ ਤੁਸੀਂ ਇੱਕ ਦਿਨ ਚੱਲ ਪੋ ਇੱਕ ਕੋਨੇ ਤੋਂ ਪੰਜਾਬ ਦੇ, ਜਿਹੜਾ ਵੀ ਕੋਈ ਸੜਕ ਬਣੀ ਹੋਊਗੀ, ਪੁਲ ਬਣਿਆ ਹੋਊਗਾ ਜਾਂ ਕੋਈ ਥਰਮਲ ਪਲਾਂਟ ਬਣਿਆ ਹੋਊਗਾ, ਉੱਥੇ ਕੋਲੇ ਜਾ ਕੇ ਇਕੱਲਾ ਨੀਂਹ ਪੱਥਰ ਦੇਖ ਲਿਓ, ਸਾਰੇ ਹੀ ਸਰਦਾਰ Parkash Singh Badal ਦੇ ਲੱਗੇ ਹੋਣਗੇ, ਇੱਕ ਵੀ ਕਾਂਗਰਸ ਦਾ ਨਹੀਂ।